ਅੱਜ Batala Police ਵੱਲੋਂ ਪੂਰੇ ਜ਼ਿਲ੍ਹੇ ਦੇ ਵਿੱਚ CASO operation ਚਲਾਇਆ ਜਾ ਰਿਹਾ ਹੈ। ਇਸ ਦੇ ਵਿੱਚ ਕਾਫੀ ਜਗ੍ਹਾ ਦੇ ਉੱਤੇ ਜਿਹੜਾ ਹੈਗਾ ਸਾਡੇ ਵੱਲੋਂ CASO ਕੀਤਾ ਜਾ ਰਿਹਾ ਹੈਗਾ, ਜਿਹਦੇ ਵਿੱਚ ਇੱਕ ਐਸਪੀ ਸਾਹਿਬਾਨ, 6 ਡੀਐਸਪੀ ਸਾਹਿਬਾਨ ਤੇ 15 ਦੇ ਕਰੀਬ ਇੰਸਪੈਕਟਰ, ਸਬ ਇੰਸਪੈਕਟਰ ਤੇ 200 ਦੀ ਫੋਰਸ ਜਿਹੜੀ ਹੈਗੀ ਹੈ ਉਹ ਇਹ CASO operation ਕਰ ਰਹੀ ਹੈ। ਤੇ ਇਹਦੇ ਵਿੱਚ ਅਸੀਂ ਕੁਝ ਸ਼ੱਕੀ ਵਿਅਕਤੀਆਂ ਨੂੰ ਅਜੇ ਤੱਕ ਰਾਉਂਡ ਅਪ ਕੀਤਾ ਹੈਗਾ ਤੇ ਇਹਨਾਂ ਕੋਲੋਂ ਜੋ ਵੀ ਰਿਕਵਰੀ ਹੋਏਗੀ ਉਹ ਵੀ ਤੁਹਾਨੂੰ ਅਸੀਂ ਬਾਅਦ ਦੇ ਵਿੱਚ ਦੱਸ ਦੇਵਾਂਗੇ। ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਪਿਛਲੇ ਸਾਲ ਵੀ ਜਿਹੜਾ ਹੈਗਾ Batala Police ਵੱਲੋਂ ਬਹੁਤ ਅੱਛਾ ਯੁੱਧ ਨਸ਼ਾ ਵਿਰੁੱਧ ਦੇ ਵਿੱਚ ਕਾਰਜਕਾਰੀ ਰਹੀ ਹੈ। 1200 ਦੇ ਕਰੀਬ ਜਿਹੜੇ ਐਨਡੀਪੀਐਸ ਦੇ ਪਰਚੇ ਰਜਿਸਟਰ ਹੋਏ ਹੈ, ਜਿਹਦੇ ਵਿੱਚ 2200 ਦੇ ਕਰੀਬ ਦੋਸ਼ੀਆਂ ਨੂੰ ਫੜ ਕੇ ਅਸੀਂ ਜੇਲ੍ਹ ਦੇ ਵਿੱਚ ਭੇਜਿਆ ਹੈ ਤੇ ਕਰੋੜਾਂ ਦੇ ਵਿੱਚ ਪ੍ਰਾਪਰਟੀ ਵੀ ਜਿਹੜੀ ਇਹਨਾਂ ਦੀ ਸੀਜ਼ ਹੋਈ ਹੈਗੀ ਹੈ। ਤੇ ਇਹਦੇ ਨਾਲ ਨਾਲ ਹੀ ਜਿਹੜਾ ਹੁਣ ਅਸੀਂ ਨਵੇਂ ਇਨੀਸ਼ੀਏਟਿਵ ਲਏ ਹੈਗੇ ਆ, ਮੈਂ ਉਹਦੇ ਬਾਰੇ ਦੱਸਾਂਗਾ ਕਿ ਜਿਹੜਾ ਸਟਰੀਟ ਕ੍ਰਾਈਮ ਤੇ ਗੈਂਗਸਟਰ ਕ੍ਰਾਈਮ ਨੂੰ ਰੋਕਣ ਦੇ ਲਈ ਅਸੀਂ ਈਵਨਿੰਗ ਡੋਮੀਨੇਸ਼ਨ ਸਟਾਰਟ ਕੀਤੀ ਹੈ, ਜਿਹਦੇ ਵਿੱਚ ਸਪੈਸ਼ਲੀ ਬਟਾਲਾ ਸਿਟੀ ਦੇ ਵਿੱਚ ਸਾਡੇ ਜਗ੍ਹਾ ਜਗ੍ਹਾ ਤੇ ਨਾਕੇ ਹੁੰਦੇ ਆ ਤੇ ਕਰੀਬ 100 ਦੀ ਫੋਰਸ ਦੇ ਨਾਲ ਡੀਐਸਪੀ ਸਾਹਿਬਾਨ ਵੀ ਜਿਹੜਾ ਲੋਕਾਂ ਨੂੰ ਜਿਹੜਾ ਚੈਕਿੰਗ ਵੀ ਕੀਤੀ ਜਾਂਦੀ ਹੈਗੀ ਹੈ। ਤੇ ਇਹਦਾ ਸਾਨੂੰ ਪਬਲਿਕ ਵੱਲੋਂ ਫੀਡਬੈਕ ਆਇਆ ਹੈਗਾ ਕਿ ਇਹਦਾ ਬਹੁਤ ਹੀ ਜ਼ਿਆਦਾ ਗਰਾਊਂਡ ਲੈਵਲ ਤੇ ਇੰਪੈਕਟ ਪੈ ਰਿਹਾ ਹੈਗਾ। ਇਹ ਜੀ ਨਵੀਂ ਅਬਾਦੀ ਉਮਰਪੁਰਾ ਹੈਗੀ ਹੈ, ਇੱਥੇ ਅਸੀਂ CASO ਕਰ ਰਹੇ ਹੈਗੇ ਹਾਂ, ਤੁਹਾਡੇ ਸਾਹਮਣੇ ਹੁਣ ਸਟਾਰਟ ਕੀਤਾ ਹੈਗਾ ਤੇ ਤੋਂ ਜੋ ਵੀ ਰਿਕਵਰੀ ਹੋਏਗੀ ਅਸੀਂ ਤੁਹਾਨੂੰ ਦੱਸ ਦਾਂਗੇ। ਜਿੱਦਾਂ ਪੂਰੇ ਜ਼ਿਲ੍ਹੇ ਦੇ ਵਿੱਚ ਅਸੀਂ ਕੁਝ ਹੌਟਸਪੌਟ ਆਇਡੈਂਟੀਫਾਈ ਕੀਤੇ ਹੈ, ਜਿੱਦਾਂ ਤੁਹਾਨੂੰ ਪਤਾ ਅਸੀਂ ਪਿਛਲੀ ਵਾਰੀ ਗਾਂਧੀ ਕੈਂਪ ਦੇ ਵਿੱਚ ਜਿਹੜਾ ਹੈਗਾ ਇਹ CASO ਕੀਤਾ ਸੀ ਤੇ ਬੜਾ ਸਕਸੈਸਫੁਲ ਰਿਹਾ ਸੀ, ਸਾਨੂੰ ਰਿਕਵਰੀ ਵੀ ਹੋਈ ਸੀ ਤੇ ਉਸੇ ਤਰੀਕੇ ਨਾਲ ਅਸੀਂ ਇਹ ਦੂਜਾ ਹੌਟਸਪੌਟ ਆਇਡੈਂਟੀਫਾਈ ਕੀਤਾ ਹੈ।